ਦੇਖੋ, ਮੇਲ ਹੋਊਗਾ ਅੱਜ ਪਿਓ ਪੁੱਤਾਂ ਦਾ ਹੈ।
बेटे, कहाँ चला गया था तू?
ਢਾਈ ਮਹੀਨਿਆਂ ਬਾਅਦ, ਢਾਈ ਮਹੀਨੇ ਹੋ ਗਏ, ਰੱਬ ਵਰਗਾ ਪੁੱਤ ਵਿਛੜ ਗਿਆ ਆਪਣੇ ਪਰਿਵਾਰ ਦੇ ਮੈਂਬਰਾਂ ਤੋਂ।
हैं? कहाँ चला गया था तू?
ਇਹ ਬੱਚਾ ਸਾਨੂੰ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਮਿਲਿਆ ਸੀ ਅੱਜ ਤੋਂ ਬਾਰਾਂ ਦਿਨ ਪਹਿਲਾਂ।
नाम क्या है? नाम क्या नाम है आपका? नाम क्या है? आपके मम्मी है? माँ है आपकी?
ਇੱਕ ਦਿਨ ਦਾ ਨਹੀਂ, ਕਈ ਮਹੀਨਿਆਂ ਤੋਂ ਲੈਟਰਿਨ ਬਾਥਰੂਮ ਵਿੱਚੇ ਹੀ ਕਰ ਰਿਹਾ ਸੀ ਸੋਨੂੰ। ਤੇ ਬਾਕੀ ਤੁਸੀਂ ਅਰਦਾਸ ਕਰਿਓ, ਇਹ ਬੱਚਾ ਆਪਣੇ ਘਰੇ ਆਪਣਿਆਂ ਦੇ ਵਿੱਚ ਰਹਿ ਕੇ ਚੰਗਾ ਜੀਵਨ ਬਤੀਤ ਕਰੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚਾ ਸਾਨੂੰ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਮਿਲਿਆ ਸੀ ਅੱਜ ਤੋਂ ਬਾਰਾਂ ਦਿਨ ਪਹਿਲਾਂ, ਚੌਵੀ ਇੱਕ ਵੀਹ ਸੌ ਪੱਚੀ, ਦ੍ਰੇਸੀ ਗਰਾਊਂਡ ਲੁਧਿਆਣਾ। ਸਾਡੇ ਅਤੁਲ ਸਾਲਨ ਜੀ ਨੇ, ਸਾਡੀ ਟੀਮ ਦੇ ਮੈਂਬਰ ਆ, ਉਹਨਾਂ ਦੀ ਦੁਕਾਨ ਤੇ ਪਹੁੰਚ ਗਿਆ ਇਹ ਵਿਚਾਰਾ। ਪਤਾ ਨਹੀਂ ਕਿਵੇਂ ਇਧਰੋਂ ਘੁੰਮਦਾ ਘੁਮਾਉਂਦਾ ਵਿੱਚ ਹੀ ਲੈਟਰਿਨ ਬਾਥਰੂਮ ਕੀਤਾ। ਇੱਕ ਦਿਨ ਦਾ ਨਹੀਂ, ਕਈ ਮਹੀਨਿਆਂ ਤੋਂ ਲੈਟਰਿਨ ਬਾਥਰੂਮ ਵਿੱਚ ਹੀ ਕਰ ਰਿਹਾ ਸੀ ਸੋਨੂੰ। ਇੰਨੀ ਬੁਰੀ ਹਾਲਤ ਸੀ ਵੀਰ ਦੀ, ਇੰਨੀ ਬੁਰੀ ਹਾਲਤ ਸੀ। ਤਾਂ ਅਤੁਲ ਸਾਲਨ ਨੇ ਸਾਡੇ ਨਾਲ ਫੋਨ ਤੇ ਗੱਲ ਕੀਤੀ, ਕਹਿੰਦਾ ਯਾਰ ਜਮਾਂ ਹੀ ਬੱਚਾ ਰੱਬ ਹੀ ਆ, ਕਹਿੰਦਾ ਦੇਵਤਾ ਹੀ ਆ, ਘਰਦਿਆਂ ਤੋਂ ਵਿਛੜਿਆ ਲੱਗਦਾ, ਗੁੰਮਿਆ ਲੱਗਦਾ, ਵੀ ਮੇਰੀ ਦੁਕਾਨ ਮੂਹਰੇ ਆ ਕੇ ਬਹਿ ਗਿਆ। ਅਸੀਂ ਆਖਿਆ ਬਾਈ ਭੇਜ ਦੇ ਕੋਈ ਨਾ ਇੱਥੇ ਸਾਡੇ ਕੋਲੇ। ਉਹ ਮੁੰਡਾ ਇੱਥੇ ਲੈ ਆਏ ਆਟੋ 'ਚ ਪਾ ਕੇ, ਤੇ ਇੱਥੇ ਆਏ ਦੀ ਅਸੀਂ ਵੀਡੀਓ ਸਾਂਝੀ ਕੀਤੀ ਫੇਸਬੁੱਕ ਤੇ। ਇਹ ਬੋਲਦਾ ਨਹੀਂ ਕੁਝ ਵੀ, ਨਾ ਹੂੰ ਨਾ ਹਾਂ, ਮਾੜੀ ਜਿਹੀ ਵੀ ਆਵਾਜ਼ ਨਹੀਂ ਮੂੰਹ ਚੋਂ ਨਿਕਲਦੀ ਇਹਦੇ। ਤਾਂ ਇਹਨੇ ਕੋਈ ਨਾਂ ਨਹੀਂ ਦੱਸਿਆ, ਇਹਨੂੰ ਰਾਜੂ ਕਿਹਾ। ਇਹ ਕਹਿਣ ਲੱਗ ਗਿਆ ਹਾਂ ਰਾਜੂ ਆ। ਤੇ ਪਰ waheguru ਦੀ ਮਿਹਰ ਹੋਈ, ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਵੀਡੀਓ ਸ਼ੇਅਰ ਕੀਤੀ, ਵੀਡੀਓ ਪਰਿਵਾਰ ਨੇ ਅੱਗੋਂ ਦੇਖ ਲਈ ਤੇ ਅੱਜ ਇਹਦਾ ਪਰਿਵਾਰ ਇਹਨੂੰ ਹਰਿਆਣੇ ਤੋਂ ਪੰਚਕੂਲੇ ਤੋਂ ਲੈਣ ਲਈ ਆਇਆ। ਇਹਦੀ ਮੰਮੀ ਆਈ ਆ, ਇਹਦਾ ਪਾਪਾ ਆਇਆ ਵਾ। ਆ ਪਾਪਾ ਆਉਂਦੇ ਨੇ ਇਹਦੇ, ਹਨਾ। ਦੇਖੋ ਮੇਲ ਹੋਊਗਾ ਅੱਜ ਪਿਓ ਪੁੱਤਾਂ ਦਾ ਹੈ।
बेटे, कहाँ चला गया था तू?
ਢਾਈ ਮਹੀਨਿਆਂ ਬਾਅਦ, ਢਾਈ ਮਹੀਨੇ ਹੋ ਗਏ, ਰੱਬ ਵਰਗਾ ਪੁੱਤ ਵਿਛੜ ਗਿਆ ਆਪਣੇ ਪਰਿਵਾਰ ਦੇ ਮੈਂਬਰਾਂ ਤੋਂ।
हैं? कहाँ चला गया था तू? तू मना करते थे भी कहीं मत जाना, फिर भी तू इधर उधर चला जाता है।
ਕੌਣ ਹੈ ਸੋਨੂੰ? ਕੌਣ ਹੈ? ਕੌਣ ਹੈ? ਪਾਪਾ? ਪਾਪਾ ਉਹ ਕੌਣ ਆ ਗਿਆ? ਮੰਮੀ ਕਿੱਥੇ ਆ? ਮੰਮੀ, ਚਲੋ ਮੰਮੀ ਨੂੰ ਪਾਓ ਸ਼ੋ, ਪਾਓ ਸ਼ੋ ਮੰਮੂ ਕੇ। ਜੱਫੀ ਪਾਓ, ਜੱਫੀ ਪਾਓ, ਜੱਫੀ ਪਾਓ ਮੰਮੀ ਕੋ, ਜੱਫੀ ਪਾਓ, ਜੱਫੀ ਮੰਮੀ ਨੂੰ ਜੱਫੀ ਪਾ, ਮੰਮੀ ਨੂੰ ਜੱਫੀ ਪਾ, ਜੱਫੀ, ਜੱਫੀ ਪਾ।
ਕਿ ਮੰਮੀ ਸੌਰੀ ਸੌਰੀ ਕਰ ਦੇ।
हाँ।
कहीं जाना नहीं।
ਹਾਂ,
अच्छा, तेरे से कितना मना करते थे, फिर भी गुम हो गया तू है।
हाँ भाई,
कितना समझाते थे।
ਇੱਧਰ ਦੇਖ, ਨਮਸਤੇ ਕਰ।
ये दे दे पर्ची दे दे बेटे।
पहचाना?
अंकल जी इनको पहचाना? कहाँ रहते हैं ये?
दोनों किधर?
कहाँ पे?
ਆ ਕੌਣ ਨੇ ਇੱਧਰ? ਨਮਸਤੇ ਕਰ।
नमस्ते।
ਵਾਹ ਬਈ ਵਾਹ।
ਤੁਸੀਂ ਤੁਹਾਨੂੰ ਪਤਾ ਕਿਵੇਂ ਲੱਗਿਆ ਜੀ ਇੱਥੇ ਬਾਰੇ?
ਅੱਜ ਤਾਂ ਜੀ ਰਾਤ ਦੇਖਿਆ ਤਾਂ ਉਹ ਇੱਕ ਮੋਬਾਈਲ ਕੀ ਦੁਕਾਨ ਪਰ ਨਾ ਵੀਡੀਓ ਗਈ ਥੀ ਫੋਨ ਮਾ, ਤਾਂ ਉਹਨਾਂ ਨੇ ਸਾਨੂੰ ਬਤਾਇਆ, ਬੁਲਾਏ।
ਇਹਨਾਂ ਕੋਲ ਵੀਡੀਓ ਆਇਆ ਸੀ।
ਉਹਨਾਂ ਦੀ ਦੁਕਾਨ ਮੈਂ ਜਾਂਦਾ ਥਾ ਨਾ, ਫੋਨ ਫਾਨ ਮੰਗਣ ਜਾਂਦੇ ਕਰਦਾ ਉਹ, ਤਾਂ ਉਹਨਾਂ ਨੇ ਦੱਸਿਆ ਸਾਨੂੰ ਵੀ ਇਹ ਤੁਹਾਡਾ ਮੁੰਡਾ ਹੈ, ਦੇਖੋ ਇਹਨੂੰ ਪਛਾਣ ਕਰ।
ਹੂੰ ਹੂੰ
ਮੈਂ ਕਿਹਾ ਹਾਂਜੀ, ਇਹੀ ਮੁੰਡਾ ਹੈ ਸਾਡਾ।
ਅਤੁਲ ਜੀ, ਹਾਂਜੀ ਅਤੁਲ ਜੀ, ਨਮਸਤੇ ਜੀ, ਕੀ ਹਾਲ ਨੇ ਅਤੁਲ
ਹਾਂਜੀ ਹਾਂਜੀ ਮਿੰਟੂ ਜੀ, ਸਤਿ ਸ਼੍ਰੀ ਅਕਾਲ ਸਰ।
ਤਾਂ ਸਾਨੂੰ
ਜੀ?
ਬਸ ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ,
ਪਤਾ ਲੱਗਿਆ, ਅਸੀਂ ਫਿਰ ਫੋਨ ਕਰਿਆ।
ਮਹਾਰਾਜ ਨੇ ਮਿਹਰ ਕਰਤੀ ਜੀ, ਜਿਹੜਾ ਉਧਰ ਬੱਚਾ ਭੇਜਿਆ ਸੀ ਨਾ ਤੁਸੀਂ, ਜਿਹੜਾ ਲੈਟਰਿਨ ਬਾਥਰੂਮ ਵਿੱਚੇ ਕਿਤੇ, ਉਹਦੀ ਫੈਮਿਲੀ ਪੰਚਕੂਲਾ ਤੋਂ ਲੈਣ ਆਈ ਹੈ ਜੀ, ਉਹਦੇ ਮੰਮੀ ਪਾਪਾ ਲੈਣ ਆਏ ਆ, ਢਾਈ ਮਹੀਨੇ ਹੋ ਗਏ ਗੁੰਮੇ ਨੂੰ।
ਹਾਂ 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 ਹਾਂ। ਵਾਹ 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 ਵਾਹ, ਅੱਛਾ ਜੀ, ਵਾਹ।
ਹਾਂਜੀ, ਚਲੋ ਤੁਹਾਡਾ ਤੁਸੀਂ ਤੁਸੀਂ ਕਹੀ ਸੀ ਗੱਲ ਵੀ ਇਹ ਆਪਣਿਆਂ ਤੋਂ ਵਿਛੜਿਆ ਲੱਗਦਾ ਜੀ ਮੈਨੂੰ, ਹਨਾ?
ਵਾਹ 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 ਵਾਹ, ਬਹੁਤ ਮਾਲਕ ਦੀ ਕਿਰਪਾ, ਕਿਰਪਾ ਹੀ ਨਹੀਂ, ਮਾਲਕ ਦੀ ਕਿਰਪਾ ਹੋਈ ਹੈ ਜੀ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਉਹ ਲੱਗਦਾ ਹੀ ਸੀ, ਲੱਗਦਾ ਹੀ ਸੀਗਾ।
ਹਾਂ, ਤੇ ਵਾਕਈ ਆਪਣਿਆਂ ਤੋਂ ਵਿਛੜਿਆ ਹੋਇਆ ਸੀਗਾ ਵਿਚਾਰਾ, ਕਿਉਂਕਿ ਬੋਲ ਤਾਂ ਸਕਦਾ ਨਹੀਂ ਸੀ।
ਵਾਹ, ਚਲੋ ਸ਼ੁਕਰ ਹੈ ਦਾਤੇ ਦਾ ਜੀ, ਸ਼ੁਕਰ ਹੈ ਭਾਈ।
ਬੋਲ ਨਹੀਂ ਸਕਦਾ ਤਾਂ।
ਰਾਤ ਮਾਂ ਪਿਓ ਨੇ ਵੀਡੀਓ ਦੇਖੀ ਕਿਤੇ ਉੱਥੇ, ਜਦ ਹੀ ਫਿਰ ਇਹ ਇੱਧਰ ਨੂੰ ਆ ਗਏ ਆ।
ਅੱਛਾ, ਵਾਹ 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 ਵਾਹ, ਕਿਰਪਾ ਹੋਈ ਹੈ ਜੀ ਮਾਲਕ ਦੀ।
ਹੂੰ
ਚਲੋ ਮਾਂ ਬਾਪ ਨੂੰ ਮਿਲ ਗਿਆ ਜੀ ਬੱਚਾ, ਬੜੀ ਬੜੀ ਕਿਰਪਾ ਹੋਈ ਹੈ ਜੀ।
ਹਾਂ ਮਾਰ ਚਲੋ,
ਵਿਚਾਰਾ ਸੀਗਾ ਵੀ ਸੀਗਾ, ਰੱਬ ਦਾ ਰੂਪ ਹੀ ਸੀ, ਰੱਬ ਦਾ ਰੂਪ ਹੀ ਹੈ ਜੀ ਉਹ।
ਕਹੀਂ ਜਾਤੇ ਨਹੀਂ ਹੈ ਕਹੀਂ। ਅੱਛਾ।
ਹਾਂ, ਰੱਬ ਦਾ ਰੂਪ ਹੀ ਹੈ ਜੀ ਬੰਦਾ, ਰੱਬ ਦਾ ਰੂਪ ਹੀ
ਹਾਂ, ਰੱਬ ਦਾ, ਵਾਹ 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 ਵਾਹ, ਚਲੋ ਲੱਖ ਲੱਖ ਸ਼ੁਕਰ ਹੈ ਜੀ ਮਾਲਕ ਦਾ, ਆਪਣੇ ਘਰ ਜਾਊਗਾ ਜੀ ਹੁਣ।
ਹੈ। ਓਕੇ ਅਤੁਲ ਜੀ, ਓਕੇ ਓਕੇ okay, ਸਤਿ ਸ਼੍ਰੀ ਅਕਾਲ।
ਵਾਹ ਜੀ ਵਾਹ, thank you sir, thank you very much.
Atul ਜੀ ਕਿੱਥੇ ਹੈਗੇ ਨੇ?
ਇਹ ਲੁਧਿਆਣੇ ਜੀ, ਇੱਥੇ ਨਾ ਘੰਟਾ ਘਰ, ਹਾਂ, ਉਹਨਾਂ ਨੇ ਦੁਕਾਨ ਤੇ ਚਲਿਆ ਗਿਆ ਇਹ ਉਹ।
ਇਹਨਾਂ ਨੂੰ ਮਿਲਿਆ ਸੀ ਬੱਚਾ?
ਹਾਂ, ਲੁਧਿਆਣੇ ਹੀ ਘੰਟਾ ਘਰ ਚੌਂਕ 'ਚ ਦਰੇਸੀ ਗਰਾਊਂਡ ਕੋਲੋਂ ਉੱਥੋਂ ਮਿਲਿਆ ਸੀ, ਤੇ ਫਿਰ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਇਹ ਗੁੰਮਿਆ ਜੀ ਅਹ, ਇੱਕੀ ਗਿਆਰਾਂ ਹੈ
ਲੁਧਿਆਣਾ ਹੀ ਮਿਲਿਆ ਹੈ? ਉਹ ਉਹ, ਇੱਕ ਮਿੰਟ ਇੱਧਰ। ਅੱਛਾ ਅੱਛਾ ਅੱਛਾ।
ਇੱਕੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਗੁੰਮਿਆ ਤਾ ਜੀ, ਵੀਰਵਾਰ ਕੇ ਦਿਨ।
ਚੌਵੀ ਨੂੰ। ਤੁਸੀਂ ਨਾ ਇੱਕ ਇਹਦੇ ਕੰਮ ਕਰੋ, ਇਹਦੀ ਬਾਂਹ ਦੇ ਉੱਤੇ ਨਾ ਟੈਟੂ ਬਣਵਾ ਕੇ ਮੋਬਾਈਲ ਨੰਬਰ ਲਿਖਾ ਦਿਓ ਆਪਣਾ ਔਰ ਗਾਉਂ ਦਾ ਨਾਮ, ਪਿੰਡ ਦਾ ਲਿਖਾ ਦਿਓ ਟੈਟੂ ਕਰਵਾ ਕੇ। ਸਾਡੇ ਕੋਲ ਜਿੰਨੇ ਵੀ ਬੱਚੇ ਇਦਾਂ ਜਾਂ ਕੋਈ ਗੁੰਮ ਕੇ ਆਉਂਦੇ ਆ, ਅਸੀਂ ਉਹਨਾਂ ਦੀ ਬਾਂਹ ਤੇ ਲਿਖਵਾ ਦਿੰਨੇ ਆ। ਫਿਰ ਜੇ ਦੁਬਾਰਾ ਕਦੇ ਘਰੋਂ ਨਿਕਲੂ, ਕਿਉਂਕਿ ਸਿੱਧਾ ਫਿਰ ਵੀ ਕਿਤੇ ਗੁੰਮ ਸਕਦਾ,
ਗਮ ਸਕਦਾ।
ਇਹ ਜੀ ਕਈ ਵਾਰ ਗੁੰਮ ਹੋਇਆ ਜੀ, ਪਰ
ਫਿਰ ਇਹ ਨਾਲ ਦੀ ਨਾਲ ਹੀ ਲੱਭ ਜਾ ਕਰੂ। ਹੁਣ ਜੇ ਇਹਦੀ ਬਾਂਹ ਤੇ ਮੋਬਾਈਲ ਨੰਬਰ ਲਿਖਿਆ ਹੋਊਗਾ ਟੈਟੂ ਕਰਵਾ ਕੇ,
ਕਦੇ ਦੋ ਦਿਨ ਬਾਅਦ, ਕਦੇ ਤਿੰਨ ਦਿਨ ਬਾਅਦ ਲਾਗ ਪਾਸ ਮੇਂ ਮਿਲ ਜੇ ਕਰੇ।
ਟੈਟੂ ਮੰਨਦੇ ਹੋ ਨਾ, ਟੈਟੂ ਜਿਹੜੇ ਇੱਥੇ ਲਿਖਦੇ ਹੁੰਦੇ ਆ ਮਾਸ ਦੇ ਵਿੱਚ ਪਰਮਾਨੈਂਟ ਲਿਖਿਆ ਜਾਂਦਾ, ਉਹ ਇਹਦੇ ਇੱਥੇ ਮੋਬਾਈਲ ਨੰਬਰ ਤੇ ਪਿੰਡ ਦਾ ਨਾਮ ਲਿਖਾ ਦੇ।
ਹਾਂ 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 ਜੀ, ਹਾਂ, ਉਹ ਪਰਮਾਨੈਂਟ ਲਿਖਿਆ ਜਾਏਗਾ। ਹਾਂ, ਨੰਬਰ ਵੀ ਲਿਖੇ।
ਜੇ ਕਿਤੇ ਗੁੰਮੂ, ਘੰਟੇ 'ਚ ਬੰਦਾ ਫੋਨ ਕਰਕੇ ਤੇਰੇ ਤੱਕ ਪਹੁੰਚਾ ਦਿਆ ਕਰੂਗਾ ਵੀ ਤੇਰਾ ਮੁੰਡਾ ਇੱਥੇ ਘੁੰਮਦਾ।
ਕਹਿਣਾ ਮੰਨਦਾ ਹੀ ਨਹੀਂ ਜੀ, ਬਿਲਕੁਲ ਨਹੀਂ ਮੰਨਦਾ ਕਹਿਣਾ, ਰਾਤ ਰਾਤ ਨੂੰ ਘੁੰਮਦੇ।
ਅਸੀਂ ਇੱਥੇ ਸੱਦ ਕੇ, ਜੇ ਕਹੋ ਤਾਂ ਇੱਥੇ ਲੁਧਿਆਣੇ ਤੋਂ ਅਸੀਂ ਸੱਦ ਕੇ ਉਹਨਾਂ ਨੂੰ ਕਹਿ ਦੇਣੇ ਤੁਸੀਂ ਜਾਂਦੇ ਹੋਏ ਲਿਖਵਾ ਕੇ ਲੈ ਜਾਓ, ਉਹ ਲਿਖਵਾ ਦੇਣਗੇ, ਫ੍ਰੀ 'ਚ ਲਿਖ ਦੇਣਗੇ। ਹੁਣ ਤਾਂ ਪੈਸੇ ਲੈਂਦੇ ਆ ਬਹੁਤ ਇਹ।
ਅੱਛਾ।
ਹਾਂ।
ਹੁਣ ਤੁਸੀਂ ਪੰਚਕੂਲਾ ਤੋਂ ਆਏ ਆ? ਹਾਂਜੀ,
ਪੰਚਕੂਲਾ।
ਹਾਂਜੀ, ਡਿਸਟ੍ਰਿਕਟ ਪੰਚਕੂਲਾ ਸੇ ਆਏ।
ਕਿੰਨੇ ਬੱਚੇ ਆ ਤੁਹਾਡੇ?
ਇਹੀ ਹੈ ਜੀ।
ਅੱਛਾ, ਇਹ ਮੰਮੀ ਹੈ ਇਹਦੇ ਹੈਂ?
हाँ जी। ਇਹਦੀ ਜੇ ਮੰਮੀ थी, ਉਹ ਮਰ ਗਈ थी ਜੀ।
ਹਾਂ, ਮੈਂ ਉਹੀ ਪੁੱਛਣਾ ਚਾਹੁੰਦਾ ਸੀ ਵੀ ਇਹਦੀ ਮੰਮੀ ਮਰ ਗਈ ਆ, ਇਹ ਤੁਸੀਂ ਦੂਜਾ ਵਿਆਹ ਕਰਾਇਆ।
इधर
ਹਾਂਜੀ, ਫਿਰ ਕੋਈ ਬੱਚਾ ਹੋਰ ਹੈ ਨਹੀਂ।
ਅੱਛਾ ਅੱਛਾ ਅੱਛਾ, ਠੀਕ ਹੈ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੀ ਕੁਛ ਨਹੀਂ ਕਰਦਾ, ਰੇਹੜੀ 'ਤੇ ਬਸ ਛੋਟੇ ਮੋਟੇ ਸਮਾਨ ਵੇਚਦਾ ਜੀ।
बच्चों का खिलौने
ਬੱਚਿਆਂ ਕੇ ਜਿਸ ਤਰ੍ਹਾਂ ਖਾਣੇ ਪੀਣੇ ਕੀ ਚੀਜ਼ਾਂ ਵੀ ਰੱਖ ਲੈਂਦੇ ਵਿੱਚ, ਤੇ ਇਹਦੇ ਮੁੰਡੇ ਕਰਕੇ।
ਪੰਚਕੂਲੇ ਹੀ?
ਨਹੀਂ, ਇੱਥੇ ਅਸੀਂ ਮੜਾ ਗਾਂਵ ਮੜਾ ਵਾਲਾ ਹੈ ਨਾ।
ਮੜਾ ਵਾਲਾ ਗਾਉਂ,
ਬੱਦੀ ਰੋਡ ਤੇ ਗਾਂਵ ਹੈਗਾ।
ਹਾਂ, ਗਾਂਵ ਮੜਾ ਵਾਲਾ, ਬੱਦੀ ਰੋਡ 'ਤੇ,
ਬੱਦੀ ਰੋਡ ਤੇ,
ਹਾਂਜੀ।
ਪਿੰਜੌਰ ਸੇ ਨਾਲਾਗੜ੍ਹ ਰੋਡ 'ਤੇ।
ਉੱਥੋਂ ਆਏ ਹੋ ਤੁਸੀਂ ਹੋ।
ਹਾਂ,
ਹਾਂਜੀ, ਡਿਸਟ੍ਰਿਕਟ ਪੰਚਕੂਲਾ ਪੈਂਦਾ ਜੀ।
ਤੁਹਾਡਾ ਨਾਮ ਪਰਮਵੀਰ ਹੈ? ਰਾਮਵੀਰ?
ਰਾਮਵੀਰ, ਰਾਮਵੀਰ, ਹਾਂਜੀ।
ਰਾਮਵੀਰ। ਮਾਂ ਦਾ ਕੀ ਨਾਂ?
बीना।
ਬੀਨਾ।
ਬੀਨਾ। ਰਾਜੂ, ਸੋਨੂ ਇੱਥੇ ਆ ਜਾ। ਸੋਨੂ ਦੇ ਮਾਂ ਪਿਓ ਆਏ ਨੇ। ਮਾਂ ਤਾਂ ਦੱਸਦੇ ਆ ਇਹਨਾਂ ਦੀ ਪੂਰੀ ਹੋ ਗਈ ਸੀਗੀ, ਮਰ ਗਈ ਸੀ ਮਾਂ। ਉਸ ਤੋਂ ਬਾਅਦ ਫਾਦਰ ਨੇ ਹੋਰ ਵਿਆਹ ਕਰਾ ਲਿਆ। ਚਲੋ ਉਹ ਵੀ ਮਾਂ ਹੀ ਆ। ਬੀਨਾ ਮਾਂ ਦਾ ਨਾਮ ਆ, ਪਿਓ ਦਾ ਨਾਮ ਰਾਮਵੀਰ ਆ। ਤੇ ਕਰੀਬ ਢਾਈ ਮਹੀਨੇ ਹੋ ਗਏ ਸੀ ਕਿ ਗੁੰਮੇ ਨੂੰ, ਤੇ ਅੱਜ ਆਪਣੇ ਘਰੇ ਚੱਲਿਆ ਵਾ। ਸੋਨੂ ਨਾਮ ਆ ਇਹਦਾ ਬੱਚੇ ਦਾ। ਐਦਾਂ ਤਾਂ ਨਹੀਂ ਹੈਗਾ ਵੀ ਆਪ ਲੋਕ ਇਹਨੂੰ ਸੰਭਾਲਦੇ ਨਹੀਂ ਵਧੀਆ ਜਾਂ ਤੰਗ ਕਰਦੇ ਆ, ਇਹ ਤੰਗ ਕਰਦੀ ਹੋਵੇ ਘਰੇ
ਸੰਭਾਲਦੇ ਤਾਂ ਹੈ, ਤੰਗ ਕੋਈ ਨਹੀਂ
ना
ਬੀਨਾ?
ਕਰਦਾ ਜੀ।
ना, इसकी बहुत सेवा पानी होती है घर,
ਇਸਕੀ ਇੰਨੀ ਸੇਵਾ ਪਾਣੀ
ਪੱਕਾ?
लेकिन यही रह नहीं पाता है।
ਕਰਦਾ ਜੀ ਮੈਂ, ਪਰ ਇਹ ਉਹ ਰਹਿੰਦਾ ਹੀ ਨਹੀਂ।
ਹਾਂ
ਰੋਜ਼ ਹੀ ਨਿਕਲਦਾ ਜੀ, ਡੇਲੀ ਨਿਕਲਦਾ। ਰਾਤ ਨੂੰ ਟੋਲ ਟੋਲ ਕੇ ਲਿਆਂਦੇ ਜੀ ਅਸੀਂ, ਕਦੀ ਗਿਆਰਾਂ ਵਜੇ, ਕਦੀ ਬਾਰਾਂ ਵਜੇ।
ਹਾਂ।
ਕਈ ਵਾਰੀ ਆਪਣੇ ਆਪ ਹੀ ਆਂਦਾ ਰਾਤ ਨੂੰ, ਕਦੀ ਤਿੰਨ ਵਜੇ ਆਂਦਾ ਮੁੜ ਕੇ। ਲਾਗ ਪਾਸ ਕੇ, ਜਿਸ ਤਰ੍ਹਾਂ ਲਾਗ ਪਾਸ ਏਰੀਆ ਮੇਂ ਜਾਂਦਾ, ਜਦ ਤੱਕ ਮਿਲ ਜਾਂਦਾ।
अब इसको तो इसको हम रखने की कोशिश कर रहे हैं जैसे अनाथ आश्रम में।
ਟੋਲ ਕਾ ਲਿਆਉਣਾ ਪੈਂਦਾ ਤਾਂ ਮਿਲ ਜਾਂਦਾ। ਹੁਣ ਇਸ ਵਾਰੀ ਤਾਂ ਪਤਾ ਨਹੀਂ ਕਿੱਥੇ ਤੇ ਨਿਕਲ ਗਿਆ, ਸਾਨੂੰ ਪਤਾ ਹੀ ਨਹੀਂ ਲੱਗਿਆ। ਅਸੀਂ ਢਾਈ ਮਹੀਨੇ ਤੋਂ ਉੱਥੇ ਹੀ ਟੋਲ ਰਹੇ ਤੇ ਕਾਲਕਾ, ਪਿੰਜੌਰ ਔਰ ਨਾਡਾ ਸਾਹਿਬ ਗੁਰਦੁਆਰੇ 'ਤੇ ਦੇਖਣ ਗਏ, ਮਾਤਾ ਮਨਸਾ ਦੇਵੀ ਦੇਖਣ ਗਏ ਤੇ ਜੀ। ਫਿਰ ਇੱਧਰ ਕੀਰਤਪੁਰ ਸਾਹਿਬ ਤੱਕ ਪੰਜਾਬ ਮਾ ਵੀ ਦੇਖ ਕਰ ਗਏ। ਢਾਬੇ ਢਾਬਿਆਂ ਮਾ ਦੇਖ ਲਿਆ ਵੀ ਕਿਆ ਪਤਾ ਕਿਸੇ ਨੇ ਰੱਖ ਲਿਆ ਹੋਵੇ, ਪਰ ਸਾਨੂੰ ਮਿਲੇ ਹੀ ਨਹੀਂ।
जब से गुम हुआ है तब से लगातार हम लोग ढूंढते ही रह गए।
ਕੋਈ ਕੰਮ ਕਾਰ ਨਹੀਂ ਕਰਿਆ, ਲਗਾਤਾਰ ਇਹਨੂੰ ਟੋਲਦੇ ਰਹੇ, ਸਕੂਟਰੀ ਲੈ ਕੇ ਤੇਲ ਪਵਾ ਪਵਾ ਕੇ ਬਸ ਇਹਨੂੰ ਟੋਲਣ ਗਏ। ਸਾਰੀ ਠੰਡਾਂ ਕੱਢਦੀਆਂ ਜੀ ਢਾਈ ਮਹੀਨੇ ਦੀਆਂ,
ਸੋਨੂ, ਪਾਪਾ ਤੈਨੂੰ ਲੱਭਦੇ ਫਿਰਦੇ ਆ, ਤੂੰ ਘਰੋਂ ਜਾਂਦਾ ਕਾਹਤੋਂ ਆ?
ਪਰ ਇਹਨੂੰ ਕੋਈ ਸਮਝ ਹੈ ਹੀ ਨਹੀਂ ਬਿਲਕੁਲ।
ਦੇਖੋ, ਤੁਸੀਂ ਬੋਲ ਰਹੇ ਹੋ ਨਾ, ਇੱਕਦਮ ਸਮਝ ਲੈਂਦਾ ਹੈਗਾ,
ਉਹ ਸੋਨੂ, ਇਧਰ ਆ। ਹਾਂ,
ਸਮਝਦਾ ਸਾਰੀ ਬਾਤ ਹੈ,
ਸਮਝ ਪੂਰੀ
ਚੱਲ ਸੌਰੀ ਕਰ ਪਾਪਾ ਨੂੰ, ਕਹਿ ਸੌਰੀ, ਹੁਣ ਨਹੀਂ ਜਾਂਦਾ ਘਰੋਂ।
ਪਰ ਬੋਲ ਨਹੀਂ ਸਕਦਾ।
ਕਹਿ ਸੌਰੀ, ਹੱਥ ਜੋੜ ਕੇ ਸੌਰੀ ਕਰ ਪਾਪਾ ਨੂੰ। ਸੋਨੂ, ਓ ਸੋਨੂ, ਖੜ ਜਾ ਫਿਰ।
ਛੁਪ ਰਿਹਾ, ਛੁਪ ਰਿਹਾ, ਦੇਖੋ ਅਭੀ ਵੀ ਜਾਂਦਾ ਹੈ।
ਆ ਗਿਆ ਮੈਂ, ਆ ਗਿਆ, ਆ ਗਿਆ, ਆ ਗਿਆ ਮੈਂ, ਫੜ ਲਿਆ। ਹੁਣ ਚੱਲ ਪਾਪਾ ਨੂੰ ਸੌਰੀ ਕਹਿ, ਚੱਲ ਆ ਜਾ ਪਾਪਾ ਕੋਲ ਆ। ਕੋਈ ਨਹੀਂ ਕਹਿੰਦੇ ਪਾਪਾ, ਆ ਜਾ। ਕਹਿ ਪਾਪਾ ਸੌਰੀ, ਕਹਿ ਦੇ ਕਿ ਸੌਰੀ ਪਾਪਾ। ਪਾਪਾ ਨੂੰ ਕਹਿ ਮੈਨੂੰ ਨਹੀਂ ਸ਼ਾਬਾਸ਼ ਦੇਣੀ, ਪਾਪਾ ਨੂੰ ਦੇ ਸ਼ਾਬਾਸ਼। ਕਹਿ ਸੌਰੀ, ਤੁਸੀਂ ਮੈਨੂੰ ਲੈਣ ਆਏ, thank you.
जाना हमारे साथ जाना, तू तो फिर चला जाएगा।
ਨਹੀਂ ਨਹੀਂ ਨਹੀਂ, ਨਹੀਂ ਜਾਣਾ, ਨਹੀਂ ਜਾਣਾ, ਇੱਥੇ ਹੀ ਰਹਿਣਾ।
तू यहीं रह, यहीं रह। अच्छा हाँ, तू यहीं ठीक है। तो रोज रोज चला जाता है, डेली चला जाता है, रोज रोज रात को ले आते हैं ढूंढ ढूंढ के।
हाँ, यही रह
ठीक है, तू आराम से रह यहाँ, फिर मैं बाद में आया करूँगा तुझे देखने।
ना, हम लोग जा रहे नहीं लेके जाना ही जाएंगे।
मैं बाद में तुझे देखने आऊँगा, ठीक है।
ਨਹੀਂ ਲੈ ਕੇ ਜਾਣਾ, ਉਹ ਕਹਿੰਦੇ ਨਹੀਂ ਲੈ ਕੇ ਜਾਣਾ।
नहीं, हम लोग चल ना, वो निकल जाता है, ऐसे ही बोलता है झूठ बात।
तू तो रोज ही जाता है, चला जाता है, फिर तुझे कौन आएगा लेने के लिए? ये ऐसे मना करता है, उसके बाद फिर चला जाता है। कहना मानेगा नहीं।
यहीं रहता, हम लोग जा रहे हैं ना।
ऐसे ही कर देता है, हाथ जोड़ देता है।
एक तो हत्थां का क्या हाल हो गया, ये किसी कहीं नहीं, ये ਚੋਟਾਂ ਲੱਗੀ इसके।
ਇਹ ਪਹਿਲਾਂ ਨਹੀਂ ਸੀਗੇ ਇਦਾਂ? ਅੱਛਾ, ਇਹ ਤਾਂ ਹੱਥ ਖਰਾਬ ਸੀ ਜਿੱਦਣ ਆਇਆ ਸਾਨੂੰ ਤਾਂ, ਅਸੀਂ ਪਹਿਲਾਂ ਤੋਂ ਕਿਤੇ ਅੱਟਣ ਬਣੇ ਹੋਏ ਆ ਇਹਦੇ।
अच्छा,
हाँ, वो तो बड़े दिन बाद आया।
ਆ ਉਂਗਲੀ ਪਹਿਲਾਂ ਇਦਾਂ।
हाँ, ये तो पहले ही इतना आग में जल गए थे ना, इसके पैर जल गए थे, एक पैर की उंगलियां भी है नहीं, ते ये सारा दिन ਪਿਆ ਰਿਹਾ ਉੱਥੇ गर्मी
ये पहले
ਆ ਦੇਖੋ, ਇਹਦੀ ਲੈਟਰੀਨ ਕਰੀਬ ਇੱਕ ਡੇਢ ਮਹੀਨੇ ਦੀ
के दिनों में।
हम्म हम्म हम्म
ਇਹਦੇ ਪੈਂਟ ਦੇ ਵਿੱਚ ਹੀ ਸੀਗੀ। ਲੈਟਰੀਨ ਦੇ ਨਾਲ ਭਰਿਆ ਪਿਆ ਸੀ ਅੰਦਰੋਂ, ਉਹ ਥੱਲੇ ਦੀ ਨਿਕਲ ਕੇ ਡਿੱਗ ਪੈਂਦੀ ਸੀਗੀ ਤੇ
हाँ
हम्म
ਉਹ ਵਿੱਚੇ ਹੀ ਕਰੀ ਜਾਂਦਾ ਸੀਗਾ। ਇੰਨੀ ਮਾੜੀ ਆ। ਉਹਦੀ ਦੁਕਾਨ ਦੇ ਮੂਹਰੇ ਇਦਾਂ ਆ ਕੇ ਬਹਿ ਗਿਆ ਸੀ ਜਿਹਦੇ ਬੰਦੇ ਨੇ ਸਾਨੂੰ ਦੱਸਿਆ।
हम्म।
हाँ जी, हाँ जी।
ਆ ਉਹਦੀ ਦੁਕਾਨ ਦੇ ਬਾਹਰ ਦੀ ਵੀਡੀਓ।
घर का ड्रेस भी पहना हुआ है अंदर वाला,
अंदर के ਕੱਪੜੇ ਪਾਏ, यही यही जैकेट ਪਾਈ हुई थी इनने।
यही पहन के निकला था जैकेट।
ਹੂੰ
ਸਾਨੂੰ ਪਤਾ ਹੀ ਨਹੀਂ ਲੱਗਣ ਦਿੰਦਾ ਕਦ ਨਿਕਲ ਜਾਂਦਾ ਜੀ, ਮੱਲਕ ਜੀ ਨਿਕਲ ਜਾਂਦਾ। ਅਸੀਂ ਬੜੇ ਪਰੇਸ਼ਾਨ ਹੋ ਗਏ।
ਹੂੰ
चलो आज इसका नाम वो करवा लो।
ਹਾਂ, ਆਖੇ ਲੱਗ ਗੱਲ ਸੁਣ ਲੈ, ਮੈਂ ਭੱਜੂ ਰੱਖਦਾ ਨਹੀਂ ਤੈਨੂੰ, ਇਹਨੂੰ ਇਹ ਲੈ ਕੇ ਜਾਊਗਾ ਪਾਪਾ ਤੈਨੂੰ, ਪਾਪਾ ਦੇ ਨਾਲ ਚਲੇ ਜਾਈ, ਕੋਈ ਨਾ ਚਲੇ ਜਾਈ, ਗੁੱਸਾ ਨਾ ਕਰ, ਕੋਈ ਨਾ ਚਲੇ ਜਾਈ।
ਗੱਲ ਸੁਣ ਲੈ। अच्छा, दवाई ले लें फिर चलना। दवाई तो लेनी है, दवाई दे के तेरी दवाई चलती है ना।
ਦਵਾਈ ਲੈ ਕੇ ਇਹਨੂੰ ਦਵਾਈ ਦੇ ਕੇ ਭੇਜਾਂਗੇ, ਉੱਥੇ ਦਵਾਈ ਖਾਣੀ ਹੈ ਤੂੰ। ਦਵਾਈ ਖਾਣਾ ਨਾ ਸ਼ਾਮ ਨੂੰ, ਸਵੇਰੇ ਖਾਣਾ ਨਾ, ਉਹ ਇੱਥੇ ਲਿਆ ਦਿੰਦੇ ਆ।
हाँ, जो दवाई खाता है वो लेके आए।
ਘਰੇ ਜਾ ਕੇ ਦਵਾਈ ਖਾਏਂਗਾ ਨਾ? ਹਾਂ, ਦਵਾਈ ਖਾਣੀ ਪਊਗੀ, ਠੀਕ ਆ? ਹਾਂ, ਕੋਈ ਨਾ, ਕੋਈ ਨਾ, ਜੱਫੀ ਦਾ ਪਾ ਲੈ ਇੱਕ ਵਾਰ।
दवाई खानी है और कहीं जाना नहीं है।
ਕੋਈ ਬਾਤ ਕੋਈ ਬਾਤ ਕੋਈ ਬਾਤ
जफ्फी पा ले, जफ्फी पा ले ऐसे करके। अच्छा ठीक है। तू क्यों गया था फिर घर से?
ਘਰੋਂ ਨਹੀਂ ਭੱਜਣਾ ਹੁਣ, ਅੱਛਾ? ਘਰੇ ਰਹਿਣਾ, ਠੀਕ ਆ?
घर से भੱਜ ਜਾਂਦਾ ਹੈ।
ਹਾਂ, ਠੀਕ ਆ, ਹੱਥ ਮਿਲਾ ਫਿਰ, ਚੰਗਾ, bye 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 ਤਾਂ ਕਰਦੇ ਹੁਣ, ਬਾਏ ਬਾਏ ਬਾਏ।
ਬਾਏ ਬਾਏ ਕਰ ਦੇ, ਬਾਏ तो कर Bye bye.
ਬੈਠੋ ਇੱਥੇ ਜੀ, ਮੈਂ ਪਾਉਣਾ। ਨਵਦੀਪ ਪਾਓ ਐਂਟਰੀ ਪੁੱਤ, ਆ ਫੜੋ ਇਹਨਾਂ ਦੇ ਪੇਪਰ। ਤੇ ਚਲੋ ਹੁਣ ਸੋਨੂੰ ਆਪਣੇ ਘਰ ਚੱਲਿਆ ਜੀ। ਅਸੀਂ ਵੀ ਆਪਣੇ ਵੱਲੋਂ ਵਾਚ ਕਰਾਂਗੇ, ਦਵਾਈ ਲੈਣ ਆਇਆ ਕਰਨਗੇ ਹਰ ਮਹੀਨੇ। ਜੇ ਨਹੀਂ ਆਉਣਗੇ, ਅਸੀਂ ਇਹਨਾਂ ਨੂੰ ਫੋਨ ਕਰਕੇ ਪੁੱਛਾਂਗੇ ਵੀ ਤੁਸੀਂ ਕਿਉਂ ਨਹੀਂ ਆਏ ਦਵਾਈ ਲੈਣ। ਆਪਣੇ ਵੱਲੋਂ ਅਸੀਂ ਵੀ ਆਪਣਾ ਫਰਜ਼ ਨਿਭਾਵਾਂਗੇ ਤੇ ਬਾਕੀ ਤੁਸੀਂ ਅਰਦਾਸ ਕਰਿਓ ਇਹ ਬੱਚਾ ਆਪਣੇ ਘਰੇ ਆਪਣਿਆਂ ਦੇ ਵਿੱਚ ਰਹਿ ਕੇ ਚੰਗਾ ਜੀਵਨ ਬਤੀਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।